ਦੋਸਤੋ, ਆਪਾਂ ਆਪਣੇ ਫਾਰਮ ਤੇ ਜਿਹੜੀਆਂ ਨਵੀਆਂ ਵੱਛੀਆਂ ਆਉਂਦੀਆਂ, ਉਹਨਾਂ ਦੀ ਸਾਂਭ ਸੰਭਾਲ ਇਸ ਤਰੀਕੇ ਨਾਲ ਕਰਦੇ ਹਾਂ। ਇਹ ਵੱਛੀਆਂ ਜਦੋਂ ਹੀ ਬੋਰਨ ਹੋ ਜਾਂਦੀਆਂ ਤਾਂ ਇਹਨਾਂ ਨੂੰ ਆਪਾਂ ਇੱਥੇ ਅਲੱਗ ਇੱਕ ਪਿੰਜਰਾ ਬਣਿਆ ਵਾ, ਉਹਦੇ ਵਿੱਚ ਪਾ ਦਈਦਾ ਤੇ ਨਾਲ ਦੀ ਨਾਲ ਹੀ ਪਾਣੀ ਤੇ ਫੀਡ ਆ ਜਿਹੜੀ ਉਹ ਰੱਖਣੀ ਸਟਾਰਟ ਕਰ ਦਈਦੀ ਆ। ਪਹਿਲਾਂ ਮੈਂ ਤੁਹਾਨੂੰ ਵੱਛੀਆਂ ਦਿਖਾ ਦਿਆਂ ਸਾਰੀਆਂ, ਫਿਰ ਉਸ ਤੋਂ ਬਾਅਦ ਚ ਆਪਾਂ ਇਹਨਾਂ ਦੀ ਡਿਟੇਲ ਬਾਰੇ ਗੱਲ ਕਰਦੇ ਹਾਂ। ਇੱਧਰ ਵੀ ਇੱਕ ਆ, ਇੱਕ ਆਹ ਵੱਛੀ ਬੈਠੀ ਆ ਖਾ ਪੀ ਕੇ। ਇੱਕ ਥੋੜ੍ਹੀ ਜਿਹੀ ਵੱਡੀ ਹੋ ਗਈ ਸੀ ਤਿੰਨ ਮਹੀਨੇ ਦੀ, ਉਹ ਤਿੰਨ ਤੋਂ ਛੇ ਵਾਲੇ ਕੇਜ ਦੇ ਵਿੱਚ ਕੱਢਤੀ ਸੀਗੀ। ਜਿਹੜੀ ਆਪਣੀ ਇਹ ਵੱਛੀ ਬੈਠੀ ਆ, ਇਹ ਡੈਨਮਾਰਕ ਦੇ ਚਾਲੀ ਇੱਕ ਸੌ ਅਠਾਈ ਬੁੱਲ ਦੀ ਆ। ਇਹ ਸੈਕਸਡ ਦੀ ਸੀਗੀ ਵਰਲਡ ਵਾਈਡ ਦੇ ਮੈਗਾਮੈਨ ਦੀ। ਤੇ ਇਹ ਵਾਲੀ ਵੱਛੀ ਵੀ ਆਪਣੀ ਮੈਗਾਮੈਨ ਦੀ ਆ, ਵਰਲਡ ਵਾਈਡ ਦੇ ਸੈਕਸਡ ਤੋਂ ਪਹਿਲਣ ਵੱਛੀ ਤੇ ਲਾਇਆ ਸੀਗਾ ਆਪਾਂ। ਤੇ ਆਹ ਹੈਗੀ ਆ A B S ਦੇ ਸਪਾਈਕ ਦੀ। ਇੱਕ ਅੰਦਰ ਆ ਵੱਛੀ, ਉਹ ਕੇਨ ਦੀ ਸੀਗੀ, P D S P D F ਵਾਲਾ ਜਿਹੜਾ। ਇਹਨਾਂ ਨੂੰ ਬਸ ਆਪਾਂ ਤਿੰਨ ਮਹੀਨੇ ਤੱਕ ਇੱਧਰ ਰੱਖਦੇ ਆ, ਜਿੰਨਾ ਚਿਰ ਇਹਨਾਂ ਨੂੰ ਦੁੱਧ ਪਿਆਉਣਾ ਹੁੰਦਾ ਤੇ ਸਟਾਰਟਰ ਫੀਡ ਆ ਜਿਹੜੀ ਉਹ ਦੇਣੀ ਹੁੰਦੀ ਆ। ਜਿਵੇਂ ਹੀ ਇਹ ਤਿੰਨ ਮਹੀਨੇ ਦੀਆਂ ਹੋ ਜਾਂਦੀਆਂ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਤਿੰਨ ਤੋਂ ਛੇ ਵਾਲਾ ਜਿਹੜਾ ਅੰਦਰਲੇ ਪਾਸੇ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ, ਉਹਦੇ ਵਿੱਚ ਲੈ ਜਾਂਦੇ ਆ। ਫਿਰ ਉੱਥੇ ਉਹਨਾਂ ਦੀ ਜਿਹੜੀ ਫੀਡ ਆ ਉਹ ਗਰੋਵਰ ਫੀਡ ਸਟਾਰਟ ਹੋ ਜਾਂਦੀ ਆ ਤੇ ਨਾਲ ਤੂੜੀ ਤੇ ਥੋੜ੍ਹਾ ਜਿਹਾ ਸਾਈਲੇਜ। ਤੇ ਇੱਥੇ ਪਾਣੀ ਫਿਰ ਆਪਾਂ ਨੂੰ ਇੱਦਾਂ ਰੱਖਣਾ ਪੈਂਦਾ ਸਗਲਿਆਂ 'ਚ। ਉੱਥੇ ਆਪਣੇ ਕੋਲੇ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਹੈਗਾ ਏ, ਖੇਲ ਬਣੀ ਵੀ ਆ, ਉੱਥੋਂ ਫਿਰ ਜਿੰਨਾ ਲੋੜ ਹੁੰਦਾ ਉਹ ਪਾਣੀ ਪੀ ਲੈਂਦੀਆਂ। ਦੇਖਿਓ ਵੀਰ ਜੀ ਕਿਵੇਂ ਆਪਣਾ ਪ੍ਰਬੰਧ ਕਿਵੇਂ ਲੱਗਿਆ ਤੇ ਵੱਛੀਆਂ ਕਿਵੇਂ ਲੱਗੀਆਂ। ਆਪਣੇ ਕੋਲੇ ਪੰਜ ਵੱਛੀਆਂ ਹੀ ਆਈਆਂ ਇਸ ਵਾਰ, ਕਿਉਂਕਿ ਇਸ ਵਾਰ ਥੋੜ੍ਹੇ ਜਿਹੇ ਵੱਛੇ ਜ਼ਿਆਦੇ ਆਏ ਆ। ਪੰਦਰਾਂ ਗਾਈਆਂ ਸੂਈਆਂ ਸੀਗੀਆਂ, ਪੰਦਰਾਂ ਦੇ ਵਿੱਚੋਂ ਪੰਜ ਵੱਛੀਆਂ, ਇੱਕ ਵੱਛੀ ਮਰ ਗਈ ਸੀਗੀ ਤੇ ਬਾਕੀ ਨੌ ਵੱਛੇ ਆਏ ਸੀ ਤੇ ਛੇ ਵੱਛੀਆਂ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।